ਇਹ ਸਭ ਕਿਛ ਆਵਣ ਜਾਣ ਹੈ। ਇਹ ਸਾਰਾ ਕੁਝ, ਕਿਹੜਾ ਸਾਰਾ ਕੁਝ ਭਲਾ? ਜੋ ਧਰਤੀ ਤੇ ਪ੍ਰਮਾਤਮਾ ਨੇ ਪੈਦਾ ਕੀਤਾ, ਜੋ ਵੀ ਬਣਾਇਆ, ਸਾਰਾ ਕੁਝ ਜੰਮਣ ਮਰਨ ਦੇ ਚੱਕਰ ਵਿੱਚ ਹੈ ਭਾਈ। ਠੀਕ ਹੈ। ਜੇਤਾ ਹੈ ਆਕਾਰ, ਜਿਹਨੇ ਆਕਾਰ ਬਣਾਇਆ, ਜਿਹਨੇ ਸਰੀਰ ਬਣਾਇਆ, ਜੋ ਵੀ ਸੰਸਾਰ ਵਿੱਚ ਪਰਮਾਤਮਾ ਨੇ ਬਣਾਇਆ, ਤੇ ਉਹ ਫਿਰ ਸਾਰਾ ਆਉਣ ਜਾਣ ਦੇ ਚੱਕਰ ਵਿੱਚ ਹੈ ਨਾ। ਉਹ ਸਾਰਾ ਹੀ ਜੰਮੇਗਾ, ਮਰੇਗਾ, ਭਾਵ ਨਾਸ਼ ਹੋਵੇਗਾ। ਜਿਨ ਇਹ ਲੇਖਾ ਲਿਖਿਆ, ਜਿਸ ਨੇ, ਪੁਲਿੰਗ ਇੱਕ ਵਚਨ, ਜਿਨ ਇੱਕ ਵਚਨ ਹੁੰਦਾ ਨਾ, ਨੰਨੇ ਨੂੰ ਸਿਹਾਰੀ ਲੱਗੀ ਹੋਈ, ਪਰ ਜੇ ਨੰਨੇ ਨੂੰ ਸਿਹਾਰੀ ਨਾ ਹੁੰਦੀ ਫਿਰ ਬਹੁਤਿਆਂ ਵਾਸਤੇ ਹੋਣਾ ਸੀ। ਜਿਹਨੇ ਇਹ ਹਿਸਾਬ ਲਾ ਕੇ ਦੇਖਿਆ, ਜਿਹਨੇ ਇਸ ਗੱਲ ਨੂੰ ਸਮਝ ਲਿਆ ਵੀ ਸਭ ਕੁਝ ਆਉਣ ਜਾਣ ਦੇ ਚੱਕਰ 'ਚ ਰਹਿਣਾ ਨਹੀਂ ਹੈ ਕਿਸੇ ਨੇ ਵੀ, ਸਭ ਨੇ ਚਲੇ ਜਾਣਾ, ਤੇ ਫਿਰ ਸੋ ਹੋਆ ਪ੍ਰਵਾਨ, ਉਹ ਰੱਬ ਦੇ ਦਰ ਤੇ ਪ੍ਰਵਾਨ ਹੋ ਗਿਆ। ਉਹਨੂੰ ਰੱਬ ਚੇਤੇ ਆਇਆ, ਫਿਰ ਉਹਨੇ ਪ੍ਰਮਾਤਮਾ ਦੀ ਬੰਦਗੀ ਕੀਤੀ, ਉਹਨੂੰ ਪ੍ਰਮਾਤਮਾ ਦੇ ਨਾਲ ਪਿਆਰ ਪਿਆ। ਨਾਨਕ ਜੇ ਕੋ ਆਪ ਗਣਾਏਦਾ, ਜਿਹੜਾ ਕੋਈ ਆਪਣੀ ਗੱਲ ਕਰਦਾ ਵੀ ਮੈਂ ਕੁਛ ਹੈਗਾ ਤੇ ਮੈਂ ਹੀ ਸਭ ਕੁਛ ਹੈ, ਹੰਕਾਰ ਦੀ ਗੱਲ ਕਰਦਾ, ਸੋ ਮੂਰਖ ਗਾਵਾਰ, ਉਹ ਮੂਰਖ ਹੈ, ਗਾਵਾਰ ਹੈ, ਮੂਰਛਿਤ ਹੋਇਆ ਵਾ, ਗਾਵਾਰ ਹੈ, ਗਾਫਲ ਹੈ। ਤੇ ਜਿਹੜਾ ਮੂਰਖ ਹੁੰਦਾ ਨਾ, ਮੂਰਖ ਅਸਲ 'ਚ ਇਹਦਾ ਅਰਥ ਹੁੰਦਾ ਮੂਰਛਿਤ, ਸੰਸਕ੍ਰਿਤ ਦਾ ਸ਼ਬਦ ਹੈ, ਮੂਰਛਿਤ ਹੋਇਆ ਵਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਉਹ ਮੂਰਛਿਤ ਹੋ ਗਿਆ, ਪਰਮਾਤਮਾ ਦੀ ਬੰਦਗੀ ਨਹੀਂ ਕਰਦਾ, ਮਾਇਆ ਵਿੱਚ ਮਗਨ ਹੋ ਗਿਆ। ਠੀਕ ਹੈ। ਸੋ ਮੂਰਖ ਹੈ ਭਾਈ, ਸਿਆਣਾ ਨਹੀਂ ਹੈ। ਉਹ ਰੱਬ ਵੱਲੋਂ ਖਾਲੀ ਹੈ, ਪਰਮਾਤਮਾ ਵੱਲੋਂ ਖਾਲੀ ਹੈ, ਉਹਨੂੰ ਰੱਬ ਦਾ ਪਤਾ ਨਹੀਂ ਹੈ। ਇਸੇ ਕਰਕੇ ਸਤਿਗੁਰੂ ਨੇ ਇਹ ਗੱਲ ਆਖੀ ਕਿ ਉਹ ਇਕੱਲਾ ਮੂਰਖ ਨਹੀਂ ਹੈ ਭਾਈ ਜਿਹਨੂੰ ਰੱਬ ਨਾ ਚੇਤੇ ਆਵੇ, ਉਹ ਤਾਂ ਮੂਰਖਾਂ ਦਾ ਵੀ ਸਰਦਾਰ ਹੈ। ਗੁਰਬਾਣੀ ਚ ਏਦਾਂ ਕਿਹਾ ਸਤਿਗੁਰ ਨੇ, ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਉ। ਉਹ ਤਾਂ ਮੂਰਖਾਂ ਦਾ ਵੀ ਮੂਰਖ ਸਰਦਾਰ ਹੈ ਉਹਨਾਂ ਦਾ ਵੱਡਾ, ਜਿਹੜਾ ਪ੍ਰਮਾਤਮਾ ਨੂੰ ਨਾ ਮੰਨੇ, ਜਿਹੜਾ ਰੱਬ ਦੀ ਬੰਦਗੀ ਨਾ ਕਰੇ। ਤਾਂ ਸਤਿਗੁਰ ਕਹਿੰਦੇ ਜਿਹੜਾ ਆਪਣੀ ਬੰਦਗੀ ਜਿਹੜਾ ਨਹੀਂ ਕਰਦਾ ਉਹ ਫਿਰ ਆਪਣੇ ਆਪ ਨੂੰ ਵੱਡਾ ਸਮਝਦਾ, ਤੇ ਜਿਹੜਾ ਆਪਣੇ ਆਪ ਨੂੰ ਵੱਡਾ ਸਮਝਦਾ ਰੱਬ ਨੂੰ ਨਹੀਂ ਸਮਝਦਾ, ਉਹ ਮੂਰਖ ਹੈ, ਉਹ ਗਵਾਰ ਹੈ। ਹਾਂਜੀ।
ਮਹਲਾ ਤੀਜਾ। ਮਨ ਕੁੰਚਰ ਬੀਤਕ ਗੁਰੂ ਗਿਆਨ ਹੁੰਦਾ ਜਹ ਸਿੰਜੇ ਤਹ ਜਾਏ।
ਮਨ ਪੁਲਿੰਗ ਇੱਕ ਵਚਨ ਹੈ ਤੇ ਕੁੰਚਰ ਹਾਥੀ ਨੂੰ ਕਹਿੰਦੇ ਨੇ। ਸਾਡਾ ਮਨ ਹੈ ਹਾਥੀ ਵਾਂਗੂ, ਜਿਵੇਂ ਹਾਥੀ ਮਨ ਮਰਜ਼ੀਆਂ ਕਰਦਾ ਨਾ, ਤੇ ਫਿਰ ਹਾਥੀ ਮਨ ਮਰਜ਼ੀ ਕਰਦਾ, ਫਿਰ ਕਿਆ ਕਰਨਾ ਪੈਂਦਾ?
ਤੇ ਹਾਥੀ ਨੂੰ ਫਿਰ ਪਹਿਲਾਂ ਤਾਂ ਚਲੋ ਇਹ ਵਿਧੀ ਹੈ ਵੀ ਜੇ ਹਾਥੀ ਪਕੜਨਾ ਹੋਵੇ ਟੋਆ ਕੱਢ ਕੇ ਉਹਨੂੰ ਤਰੀਕੇ ਨਾਲ ਫੜਿਆ ਜਾਂਦਾ। ਚਲੋ ਉਹਨੂੰ ਫੜ ਕੇ ਜਿਸ ਵੇਲੇ ਕਈ ਦਿਨ ਭੁੱਖਾ ਰੱਖਿਆ ਜਾਂਦਾ ਫਿਰ ਉਹਨੂੰ, ਤੇ ਭੁੱਖਾ ਰੱਖ ਕੇ ਫਿਰ ਉਹਦੇ ਸਿਰ ਤੇ ਮਹਾਵਤ ਬੈਠਦਾ। ਬਾਬਾ ਕਬੀਰ ਨੇ ਬਾਣੀ 'ਚ ਇਹ ਗੱਲ ਲਿਖੀ ਹੈ, ਉਹ ਕਹਿੰਦੇ ਨੇ ਜਿਹੜਾ ਮਨ ਹਾਥੀ ਹੈ ਨਾ, ਇਹ ਵਸ ਨਹੀਂ ਸੌਖਾ ਆਉਂਦਾ ਹੈ, ਜਿਵੇਂ ਦੂਜਾ ਹਾਥੀ ਨਹੀਂ ਵਸ ਆਉਂਦਾ। ਉਹਨੂੰ ਪਕੜਨ ਵਾਸਤੇ ਡੂੰਘਾ ਜਿਹਾ ਟੋਆ ਪੱਟ ਕੇ ਛੋਟੀ ਛੋਟੀ ਲੀਕੜੀਆਂ ਉੱਪਰ ਰੱਖ ਕੇ ਕਾਗਜ਼ਾਂ ਦੀ ਹੰਤਣੀ ਬਣਾ ਕੇ ਤੇ ਫਿਰ ਉਹ ਭਰਮ ਦੇ ਵਿੱਚ ਆ ਕੇ ਅਸਲੀ ਹਾਥੀ ਨੂੰ ਸਮਝ ਕੇ ਜਿਵੇਂ ਝਪਟਦਾ, ਉਹ ਕਾਗਜ਼ ਸਾਰੇ ਫਟ ਜਾਂਦੇ ਖੱਡੇ 'ਚ, ਕਿਉਂਕਿ ਕਾਮ ਸਭ ਤੋਂ ਬੜਾ ਔਗਣ ਹੈ ਉਹਦੇ ਵਿੱਚ। ਜਦ ਖੱਡੇ 'ਚ ਡਿੱਗਦਾ ਫਿਰ ਖੱਡਾ ਸੋਹਣਾ ਡੂੰਘਾ ਹੁੰਦਾ, ਫਿਰ ਵਿੱਚੋਂ ਨਿਕਲਿਆ ਨਹੀਂ ਜਾਂਦਾ। ਫਿਰ ਕਈ ਦਿਨ ਭੁੱਖਾ ਰੱਖ ਕੇ ਜਦ ਤਾਕਤ ਘਟ ਜਾਂਦੀ ਫਿਰ ਉਹਨੂੰ ਸੰਗਲਾਂ ਸੁੰਗਲਾਂ ਨਾਲ ਬੰਨ੍ਹ ਕੇ ਟੋਏ ਦੇ ਵਿੱਚੋਂ ਕਿਸ ਤਰ੍ਹਾਂ ਬਾਹਰ ਕੱਢਿਆ ਜਾਂਦਾ। ਉਹ ਬਾਹਰ ਕੱਢ ਕੇ ਫਿਰ ਉਹਨੂੰ ਹੌਲੀ ਹੌਲੀ ਉਹਨੂੰ ਕੰਮ ਸਿਖਾਲੇ ਜਾਂਦੇ, ਆਹ ਏਦਾਂ ਕਰਨਾ, ਏਦਾਂ ਕਰਨਾ, ਏਦਾਂ ਕਰਨਾ। ਹੌਲੀ ਹੌਲੀ ਉਹਦੇ ਸਿਰ ਤੇ ਫਿਰ ਬੰਦਾ ਬੈਠਣ ਲੱਗ ਪੈਂਦਾ, ਉਹਨੂੰ ਮਹਾਵਤ ਕਹਿੰਦੇ। ਤੇ ਜੇ ਹਾਥੀ ਕਾਬੂ ਨਾ ਆਵੇ ਸਿਰ ਤੇ ਸੂਆ ਮਾਰਦਾ ਠਾ ਚਾਰੇ, ਤੇ ਉਹਦੇ ਸਿਰ 'ਤੇ ਫਿਰ ਸੂਏ ਵੱਜਦੇ, ਫਿਰ ਉਹਨੂੰ ਤਕਲੀਫ ਹੁੰਦੀ, ਸਿਰ 'ਤੇ ਸੂਏ ਵੱਜ ਜਾਂਦੇ। ਤੇ ਫਿਰ ਜਿਵੇਂ ਜਿਵੇਂ ਉੱਪਰ ਬੈਠਾ ਉਹ ਬੰਦਾ ਜਿਹਨੂੰ ਮਹਾਵਤ ਕਹਿੰਦੇ ਉਹ ਕਰਾਉਂਦਾ, ਫਿਰ ਉਹਨੂੰ ਕਰਨਾ ਪੈਂਦਾ। ਤੁਸੀਂ ਦੇਖਿਆ ਹੋਣਾ ਜਦੋਂ ਇੱਧਰ ਕਿਤੇ ਹਾਥੀ ਲੈ ਕੇ ਬੰਦੇ ਆਉਂਦੇ ਨਾ, ਤੇ ਫਿਰ ਸਿਰ ਦੇ ਉੱਤੇ ਬੈਠਾ ਹੁੰਦਾ ਜਿਹੜਾ, ਉਹ ਐ ਹੌਲੀ ਹੌਲੀ ਮਾਰਦਾ ਏਦਾਂ, ਟਾਹਣਾ ਤੋੜ, ਟਾਹਣਾ ਤੋੜ। ਉਹ ਬੜੇ ਬੜੇ ਪਿੱਪਲਾਂ ਦੇ ਟਾਹਣੇ ਵੀ ਤੋੜ ਦਿੰਦਾ, ਬੂਟਿਆਂ ਦੇ ਟਾਹਣੇ ਤੋੜ ਦਿੰਦਾ ਫਿਰ। ਤੇ ਉਹ ਸਿਰ ਤੇ ਬੈਠਾ ਮਹਾਵਤ ਕਰਾਉਂਦਾ ਇਸ ਤਰ੍ਹਾਂ। ਸਤਿਗੁਰੂ ਕਹਿੰਦੇ ਮਨ ਹੈ ਸਾਡਾ ਹਾਥੀ, ਮਨ ਹਾਥੀ ਹੈ, ਇਹ ਹਾਥੀ ਦੀ ਤਰ੍ਹਾਂ ਫਿਰ ਇਹ ਮਨ ਮਰਜ਼ੀਆਂ ਕਰਦਾ, ਕਹਿਣਾ ਨਹੀਂ ਮੰਨਦਾ ਹੈ। ਤੇ ਫਿਰ ਇਹਨੂੰ ਅਕਲ ਲਿਆਉਣ ਵਾਸਤੇ, ਇਹਨੂੰ ਸਮਝਾਉਣ ਵਾਸਤੇ, ਤੇ ਜਿਹੜਾ ਸਿਰ ਦੇ ਉੱਤੇ ਮਹਾਵਤ ਬੈਠਦਾ, ਸਤਿਗੁਰੂ ਪਾਤਸ਼ਾਹ ਕੀ ਕਹਿੰਦੇ, ਪੀਲਕ ਕਹਿੰਦੇ ਮਹਾਵਤ ਨੂੰ ਗੁਰੂ, ਗੁਰੂ ਸਾਡੇ ਸਿਰ ਤੇ ਹੈ ਜੇ ਸਮਝੇ ਕੋਈ। ਭਾਵ ਗੁਰੂ ਹਰ ਵੇਲੇ ਸਾਨੂੰ ਦੇਖ ਰਿਹਾ। ਸਿਰ ਤੇ ਦਾ ਮਤਲਬ ਇਹ ਹੈ ਵੀ ਗੁਰੂ ਹਰ ਵੇਲੇ ਸਾਡੀ ਨਿਗਰਾਨੀ ਕਰ ਰਿਹਾ। ਗੁਰੂ ਨੂੰ ਸਾਡੇ ਬਾਰੇ ਸਭ ਕੁਝ ਪਤਾ ਹੈ, ਅਸੀਂ ਗੁਰੂ ਤੇ ਕੁਝ ਲੁਕੋ ਨਹੀਂ ਸਕਦੇ। ਸਤਿਗੁਰੂ ਕਹਿੰਦੇ ਨੇ ਮਨ ਮਰਜ਼ੀਆਂ ਕਰਨ ਵਾਲਾ ਇਹ ਮਨ ਹਾਥੀ ਹੈ, ਗੁਰੂ ਕੌਣ ਹੈ? ਮਹਾਵਤ, ਜਿਹੜਾ ਬੈਠਾ ਹੋਇਆ। ਤੇ ਫਿਰ ਹਾਥੀ ਦੇ ਲੋਹੇ ਦਾ ਕੁੰਡਾ ਮਾਰਦੇ ਨਾ, ਤੇ ਗੁਰੂ ਕਿਹੜਾ ਕੁੰਡਾ ਮਾਰਦਾ ਫਿਰ? ਗਿਆਨ ਦਾ ਕੁੰਡਾ ਸੋਝੀ ਦਿੰਦਾ ਗੁਰੂ। ਗੁਰੂ ਇਹ ਸਮਝਾਉਂਦਾ ਹੈ ਕਿ ਤੁਸੀਂ ਇੱਥੇ ਕੀ ਕਰਨਾ ਹੈ। ਦੇਖੋ 2 ਤੇ 2 4, 4 ਕੰਮ ਹੈ ਜਿਹੜੇ ਅਸੀਂ ਜ਼ਰੂਰੀ ਕਰਨੇ। ਅਸੀਂ ਰੋਜ਼ ਰਹਿਰਾਸ ਦੀ ਬਾਣੀ ਜਿਹਨੂੰ ਪੜ੍ਹਦੇ। ਦੋ ਕੰਮ ਤਾਂ ਗੁਰੂ ਘਰ ਆਏ ਬਿਨਾਂ ਵੀ ਹੋ ਸਕਦੇ, ਪਰ ਦੋ ਕੰਮ ਗੁਰੂ ਘਰ 'ਚ ਆ ਕੇ ਹੀ ਹੋਣੇ।
ਇਹ ਕਿਹਨੇ ਦਿੱਤੀ ਅਕਲ? ਗੁਰੂ ਨੇ ਦਿੱਤੀ। ਪਤਾ ਕਿਹੜਾ ਸ਼ਲੋਕ ਹੈ? ਹੁਣ ਤੁਹਾਨੂੰ ਜਦ ਛੇਤੀ ਸਮਝ ਆ ਜਦੋਂ ਮੈਂ ਬੋਲਣਾ, ਉਹ ਹੈ ਅੰਤਰ ਗੁਰ ਆਰਾਧਨਾ ਜਿਹਬਾ ਜਪ ਗੁਰ। ਅੰਦਰ ਘਰੀ ਬੈਠੇ ਵਾਹਿਗੁਰੂ ਵਾਹਿਗੁਰੂ ਕਰੀ ਜਾਓ, ਗੁਰਦੁਆਰੇ ਆਉਣ ਦੀ ਲੋੜ ਨਹੀਂ ਹੈ। ਅੰਦਰ ਬਿਨਾਂ ਬੋਲਣੇ ਤੇ ਅੰਦਰ ਚਲਾ ਰੱਖੋ, ਬੋਲਣਾ ਹੈ ਨਹੀਂ ਜ਼ਬਾਨ ਨਾਲ, ਅੰਦਰ ਸਿਮਰਨ ਚੱਲਿਆ ਵਾ ਵਾਹਿਗੁਰੂ ਵਾਹਿਗੁਰੂ, ਮੂੰਹ ਬੰਦ ਹੋ ਗਿਆ, ਆਮ ਚੱਲ ਰਿਹਾ। ਫਿਰ ਜੀਭ ਨਾਲ ਬੋਲਣਾ ਇਹ ਵੀ ਤੁਸੀਂ ਘਰੀ ਬੈਠ ਕੇ ਕਰ ਸਕਦੇ। ਅੰਦਰ ਗੁਰੂ ਦਾ ਸਿਮਰਨ ਕਰਨਾ, ਜੀਭ ਦੇ ਨਾਲ ਗੁਰੂ ਨੂੰ ਜਪਣਾ, ਇਹ ਘਰੇ ਬੈਠੇ ਹੋ ਸਕਦੇ, ਪਰ ਇਹ ਕੰਮ ਕਰਨੇ ਆ ਦੋ ਜ਼ਰੂਰੀ ਹੈ, ਇਹ ਜ਼ਰੂਰੀ ਹੈ, ਗੁਰੂ ਨੇ ਕਿਹਾ ਸਾਡੇ ਨੇ। ਫਿਰ ਅਗਲਾ ਕੰਮ ਦੱਸਿਆ ਸਤਿਗੁਰੂ ਨੇ, ਨੇਤਰੀ ਸਤਿਗੁਰ ਵੇਖਣਾ, ਅੱਖਾਂ ਨਾਲ ਗੁਰੂ ਦੇ ਦਰਸ਼ਨ ਕਰਨੇ। ਘਰੇ ਹੋ ਜਾਊਗੇ ਉਹ? ਜੇ ਤੁਸੀਂ ਸਰੂਪ ਕਰਕੇ ਦਰਸ਼ਨ ਕਰਨੇ ਆ ਨਾ ਗੁਰੂ ਦੇ, ਉਹਦਾ ਤਾਂ ਗੁਰੂ ਹਾਜ਼ਰ ਨਾਜ਼ਰ ਹੈ ਹਰੇਕ ਜਗ੍ਹਾ। ਜੇ ਤੁਸੀਂ ਸਰੂਪ ਕਰਕੇ ਗੁਰੂ ਦਰਸ਼ਨ ਕਰਨੇ ਆ, ਫਿਰ ਗੁਰਦੁਆਰੇ ਆਉਣਾ ਪੈਣਾ, ਇਹ ਤਾਂ ਗੁਰੂ ਕੋਲ ਆਉਣਾ ਪੈਣਾ। ਫਿਰ ਸ਼ਰਵਣੀ ਸੁਣਨਾ ਗੁਰ ਨਾਉ, ਗੁਰੂ ਦੇ ਕੋਲੋਂ ਰੱਬ ਦਾ ਨਾਂ ਕੰਨਾਂ ਨਾਲ ਸੁਣਨਾ, ਗੁਰੂ ਨੇ ਬੋਲ ਕੇ ਰੱਬ ਦਾ ਨਾਂ ਦੱਸਣਾ ਸਾਨੂੰ। ਇਹ ਦੋ ਕੰਮ ਕਰਨੇ ਨੇ, ਸਾਨੂੰ ਗੁਰਦੁਆਰੇ ਆਉਣਾ ਪੈਣਾ। ਸਮਝ ਆ ਗਈ? ਹੁਣ ਚਾਰ ਕੰਮ ਹੋ ਗਏ ਸਾਡੇ। ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਅਗਲੀ ਗੱਲ ਕਿਹੜੀ ਕਹੀ ਫਿਰ? ਜਿਹੜਾ ਇਸ ਰਸਤੇ ਚੱਲ ਪਵੇ, ਸਤਿਗੁਰ ਸੇਤੀ ਰਤਿਆ ਦਰਗਾਹ ਨਾਹੀ।
ਦਰਗਾਹ ਪਾਈਐ
ਸ਼ਾਬਾਸ਼। ਸਤਿਗੁਰ ਸੇਤੀ ਰਤਿਆ ਦਰਗਾਹ
ਪਾਈਐ।
ਦੇਖਿਆ, ਇਹਨਾਂ ਚੁਕੰਨੇ ਆ ਤੁਸੀਂ ਪੂਰੇ, ਹੈ ਨਾ? ਤੇ ਜੇ ਸਤਿਗੁਰ ਦੇ ਨਾਲ ਜੁੜਾਂਗੇ ਤਾਂ ਦਰਗਾਹ ਦੇ ਵਿੱਚ ਜਗ੍ਹਾ ਮਿਲੇਗੀ। ਤੇ ਫਿਰ ਇਹ ਚਾਰ ਕੰਮ ਤਾਂ ਕਰਨੇ ਪੈਣੇ। ਦੋ ਘਰੀਂ ਬੈਠ ਕੇ ਵੀ ਕਰ ਸਕਦੇ ਆ, ਜ਼ਰੂਰੀ ਹੈ ਕਰਨੇ ਜ਼ਰੂਰ ਹੈ, ਪਰ ਸਿਮਰਨ ਕਰੀ ਜਾਓ ਅੰਦਰ ਅੰਦਰ ਵਾਹਿਗੁਰੂ ਵਾਹਿਗੁਰੂ ਚਲਾ ਰੱਖੋ, ਬੋਲ ਕੇ ਕਰੀ ਜਾਓ, ਘਰੇ ਬੈਠ ਕੇ ਵੀ ਹੋ ਜਾਣਾ। ਪਰ ਜੇ ਗੁਰੂ ਦੇ ਸਰੂਪ ਕਰਕੇ ਦਰਸ਼ਨ ਕਰਨੇ, ਨਾਲੇ ਗੁਰੂ ਕੋਲੋਂ ਹੁਕਮਨਾਮਾ ਸੁਣਨਾ, ਫਿਰ ਆਉਣਾ ਪੈਣਾ।
ਕਰੀ ਰਹਿਣੇ ਵਾਲਾ ਜਿਹੜਾ ਤੈਨੂੰ ਭੇਜਣਾ ਹੈ ਗੁਰਦੁਆਰੇ ਆਏ ਹੋਏ।
ਤੋ ਸਤਿਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਕਹਿੰਦੇ ਗੁਰੂ ਕਿਆ ਏ? ਮੁਹੱਬਤ, ਜੋ ਸਾਡੇ ਸਿਰ ਤੇ ਬੈਠਾ ਹੋਇਆ ਮਨ ਹਾਥੀ ਦੀ ਤਰ੍ਹਾਂ ਉਹਨੂੰ ਕੰਟਰੋਲ ਕਰਨ ਵਾਸਤੇ ਗੁਰੂ ਸਾਨੂੰ ਸਿਰ ਤੇ ਬੈਠ ਕੇ, ਭਾਵ ਗੁਰੂ ਹਾਜ਼ਰ ਨਾਜ਼ਰ ਹੈ, ਸਾਨੂੰ ਸੋਝੀ ਦੇ ਰਹੇ। ਤੇ ਗੁਰੂ ਕੋਲ ਕੁੰਡਾ ਕਿਹੜਾ ਹੈ? ਗਿਆਨ ਦਾ। ਮਨ ਪੀਲਕ, ਮਨ ਕੁੰਚਰ, ਮਨ ਹਾਥੀ ਹੈ, ਪੀਲਕ ਗੁਰੂ, ਗੁਰੂ ਮੁਹੱਬਤ ਹੈ, ਗਿਆਨ ਕੁੰਡਾ, ਗੁਰੂ ਦਾ ਗਿਆਨ ਹੱਥ 'ਚ ਫੜਿਆ ਹੋਇਆ ਕੁੰਡਾ ਹੈ। ਜਿਵੇਂ ਮੁਹੱਬਤ ਦੇ ਹੱਥ ਵਿੱਚ ਕੁੰਡਾ ਹੁੰਦਾ ਹਾਥੀ ਨੂੰ ਤੋਰਨ ਵਾਸਤੇ, ਗੁਰੂ ਦਾ ਗਿਆਨ ਸਾਨੂੰ ਰਸਤਾ ਦੱਸਦਾ, ਤੋਰਦਾ ਹੈ। ਤੋ ਫਿਰ ਜਹਾਂ ਖਿੰਚੇ ਤਹਾਂ ਜਾਏ, ਕਿ ਜਿੱਧਰ ਉਹ ਗਿਆਨ ਸਾਨੂੰ ਖਿੱਚ ਕੇ ਲੈਂਦਾ, ਗੁਰੂ ਉਸ ਕੁੰਡੇ ਨਾਲ ਸਾਨੂੰ ਤੋਰਦਾ ਤੇ ਉਸ ਪਾਸੇ ਅਸੀਂ ਫਿਰ ਚੱਲਦੇ ਹਾਂ। ਪਰ ਅਸੀਂ ਚੱਲਦੇ ਤਾਂ ਫਿਰ ਵੀ ਨਹੀਂ ਹੈ ਨਾ, ਗੁਰੂ ਸਾਹਿਬ ਤਾਂ ਸਾਨੂੰ ਸਮਝਾਉਂਦੇ ਆ, ਤਾਂ ਮੰਨਦੇ ਨਹੀਂ।
ਗੁਰੂ ਪਾਤਸ਼ਾਹ ਸਾਨੂੰ ਰੋਜ਼ ਕਹਿੰਦੇ, ਕਿਹੜੀ ਗੱਲ ਕਿਹੜੀ ਕਹਿੰਦੇ? ਸਤਿਗੁਰੂ ਰੋਜ਼ ਸਮਝਾਉਂਦੇ ਨਾ, ਜਿਹੜੀ ਅਸੀਂ ਰੋਜ਼ ਬਾਣੀ ਪੜ੍ਹਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ। ਸਤਿਗੁਰੂ ਨਹੀਂ ਕਰਦੇ ਏਦਾਂ, ਅਸੀਂ ਤਾਂ ਮੰਨਦੇ ਨਹੀਂ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਭਾਈ ਜਿਹੜਾ ਗੁਰੂ ਨੂੰ ਹਾਜ਼ਰ ਨਾਜ਼ਰ ਮੰਨਦਾ ਹੈ ਨਾ, ਆਪਣਾ ਮਨ ਗੁਰੂ ਦੇ ਹਵਾਲੇ ਕਰ ਦਿੰਦਾ, ਫਿਰ ਗੁਰੂ ਮੁਹੱਬਤ ਬਣ ਕੇ ਉੱਤੇ ਬੈਠ ਜਾਂਦਾ, ਗਿਆਨ ਦਾ ਕੁੰਡਾ ਮਾਰਦਾ, ਸੋਝੀ ਦਿੰਦਾ, ਤੇ ਫਿਰ ਜਿੱਧਰ ਗੁਰੂ ਖਿੱਚਦਾ ਫਿਰ ਉਸ ਪਾਸੇ ਹੋ ਜਾਂਦਾ। ਇਹਦਾ ਮਤਲਬ ਗੁਰੂ ਨੂੰ ਮਨ ਦੇਣਾ ਆਪਣਾ। ਵੈਸੇ ਤਾਂ ਆਨੰਦ ਸਾਹਿਬ ਜਦੋਂ ਅਸੀਂ ਪੜ੍ਹਦੇ ਹਾਂ ਨਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਐ ਪਾਈਐ। ਤੋ ਅਖੀਰ ਚ ਸਤਿਗੁਰੂ ਫਿਰ ਕਹਿੰਦੇ ਨੇ ਗੁਰੂ ਅਮਰਦਾਸ ਜੀ, ਨਾਨਕ ਹਸਤੀ ਕੁੰਡੇ ਬਾਹਰਾ। ਜਿਹੜਾ ਹਾਥੀ ਹੈ ਨਾ, ਜੇ ਉਹ ਕੁੰਡੇ ਦੇ ਬਾਹਰ ਹੋਵੇ, ਭਾਵ ਕੁੰਡੇ ਦੀ ਪਰਵਾਹ ਵੀ ਨਾ ਕਰੇ, ਹਨਾ, ਕੁੰਡਾ ਵੱਜੀ ਜਾਵੇ ਪਰਵਾਹ ਨਾ ਕਰੇ, ਲੈ ਕੇ ਨੱਠ ਜਾਵੇ, ਮਹਾਬਤ ਨੂੰ ਵੀ ਲੈ ਕੇ ਦੌੜ ਜਾਵੇ, ਫਿਰ ਉਹ ਰਾਹ ਨਹੀਂ ਕੁਰਾਹੇ ਤੁਰਦਾ, ਭਾਵ ਆਪਣੀ ਮਨ ਮਰਜ਼ੀ ਕਿਤੇ ਵੀ ਜਾ ਕੇ ਵੜ ਜਾਵੇ। ਫਿਰ ਉਹ ਚੰਗਾ ਮੰਦਾ ਰਸਤਾ ਨਹੀਂ ਪਤਾ ਲੱਗਣਾ, ਫਿਰ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਚੱਲ ਜਾਵੇ। ਜਿਵੇਂ ਉਹ ਹਾਥੀ ਜਿਹੜਾ ਹੈ ਨਾ ਕੁਰਾਹੇ ਪੈ ਜਾਂਦਾ, ਐਦਾਂ ਹੀ ਫਿਰ ਜਿਹੜਾ ਗੁਰੂ ਗਿਆਨ ਦੇ ਕੁੰਡੇ ਮੁਤਾਬਕ ਨਹੀਂ ਨਾ ਚੱਲਦਾ ਹੈਗਾ, ਫਿਰ ਸਤਿਗੁਰੂ ਕਹਿੰਦੇ ਉਹ ਕੁਰਾਹੇ ਹੀ ਪਿਆ ਰਹਿੰਦਾ, ਉਹ ਸਦਾ ਭਟਕਿਆ ਹੀ ਰਹਿੰਦਾ ਹੈ। ਨਾਨਕ, ਹੇ ਨਾਨਕ ਹਸਤੀ ਕੁੰਡੇ ਬਾਹਰਾ, ਹਾਥੀ ਜਿਹੜਾ ਕੁੰਡੇ ਤੋਂ ਬਾਹਰ ਹੁੰਦਾ ਨਾ, ਫਿਰ ਫਿਰ ਉਝੜ ਪਾਏ, ਬਾਰ-ਬਾਰ ਉਝੜਦਾ ਹੀ ਰਹਿੰਦਾ, ਉਲਝਣ ਵਿੱਚ ਪਿਆ ਹੀ ਰਹਿੰਦਾ ਤੇ ਉਹ ਭਟਕਦਾ ਹੀ ਰਹਿੰਦਾ। ਠੀਕ ਹੈ।